ਗੁਰਦੁਆਰਾ ਕਲਗੀਧਰ ਸਿੰਘ ਸਭਾ ਵਿਖੇ ਜੋ ਕਿ ਮਹਾਨ ਗੁਰਮਤਿ ਸਮਾਗਮ ਚੱਲ ਰਹੇ ਹਨ, ਜਿਸ ਵਿੱਚ 9 ਤਰੀਕ ਜਿਸ ਦਿਨ ਬਾਬਾ ਜੀ ਦੀ ਆਰੰਭਤਾ ਹੋਈ ਸੀ ਚੁਪਹਿਰਾ ਸਾਹਿਬ ਤੋਂ, ਅੱਜ 10 ਤਰੀਕ ਨੂੰ ਸਵੇਰੇ ਜੋ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ, 10, 11 ਅਤੇ 12 ਤਰੀਕ ਨੂੰ ਜੋ ਰਾਤ ਨੂੰ 10 ਤਰੀਕ ਦੇ ਹੁਣ ਦੀਵਾਨ ਚੱਲ ਰਹੇ ਹਨ। 11 ਤਰੀਕ ਰਾਤ ਨੂੰ 7:30 ਵਜੇ ਤੋਂ ਲੈ ਕੇ 11 ਵਜੇ ਤੱਕ ਭਾਈ ਲਖਵਿੰਦਰ ਸਿੰਘ ਜੀ ਤੇ ਕਵੀ ਦਰਬਾਰ ਹੋਵੇਗਾ, ਜੋ ਕਿ 12 ਤਰੀਕ ਨੂੰ ਸਵੇਰੇ 10:30 ਵਜੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਏਗੀ। ਉਪਰੰਤ 11 ਵਜੇ ਤੋਂ ਲੈ ਕੇ 2 ਵਜੇ ਤੱਕ ਕੀਰਤਨ ਦਰਬਾਰ ਕਰਵਾਏ ਜਾਣਗੇ।
ਕਿੰਨੇ ਸਾਲ ਤੋਂ ਜਿਹੜੀ ਇਹ ਪ੍ਰਥਾ ਚੱਲਦੀ ਆ ਰਹੀ, ਜਿਹੜੀ ਇਹ ਲਗਾਤਾਰ ਹੁਣ ਇਸ ਵਾਰ 88ਵਾਂ ਜਿਹੜਾ ਸਮਾਗਮ ਕਰਾਇਆ ਜਾ ਰਿਹਾ?
ਜੀ, ਇਹ ਪਾਕਿਸਤਾਨ ਤੋਂ ਮਿੰਟਗੁਮਰੀ ਪਿੰਡ, ਜੋ ਕਿ ਅੱਜ ਵੀ ਉੱਥੇ ਵਸਨੀਕ ਹੈ, ਇਹ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ 88ਵਾਂ, 87 ਸਾਲ ਜੋ ਪਾਕਿਸਤਾਨ ਤੋਂ ਚੱਲਦੇ ਸਾਡੇ ਮਹਾਂਪੁਰਸ਼ ਬਾਬਾ ਬੂਟਾ ਸਿੰਘ ਜੀ, ਬਿਧੀ ਸਿੰਘ ਜੀ ਭਜਨਗੜ੍ਹ ਵਾਲਿਆਂ ਦੀ ਯਾਦ ਦੇ ਵਿੱਚ ਇਹ ਸਮਾਗਮ ਖੁਸ਼ੀ ਦੇ ਵਿੱਚ ਕਰਵਾਇਆ ਜਾਂਦਾ।
ਬੜੀ ਮਾਨਤਾ ਇਸ ਮੇਲੇ ਦੀ, ਜਿਹਨੂੰ ਮੇਲਾ ਹੀ ਕਹਿੰਦੇ।
ਜੀ, ਜੱਗ ਮੇਲਾ ਹੀ ਹੈ ਜੀ। ਇਹਦਾ ਜੱਗ ਮੇਲਾ ਇੱਦਾਂ ਇੱਥੇ ਜਦੋਂ ਸ਼ੁਰੂ ਤੋਂ ਬਾਬਾ ਜੀ ਦੀ ਇੱਦੀ ਕਿਰਪਾ, ਜਦੋਂ ਗੁਰੂ ਸਾਹਿਬ ਦੇ ਵਿੱਚ ਇੱਥੇ ਜਿਹੜੀ ਲੋਅ ਚੱਲਦੀ ਹੈ ਪੱਕੀ ਇੱਥੇ, ਉਹਦੇ ਵਿੱਚ ਚਲੋ ਪਰਮਾਤਮਾ ਨੇ ਹੀ ਕਰਨਾ ਦੁੱਧ ਪੁੱਤ ਦੀ ਸਭ ਦੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਜੋਤ ਸਿੰਘ ਰੋਬੀ ਬੱਤਰਾ, ਮੀਰਨ ਸ਼ਾਹ ਸੇਵਾ ਸੁਸਾਇਟੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਕਲਗੀਧਰ ਸਿੰਘ ਸਭਾ ਵਿਖੇ ਜੋ ਕਿ ਮਹਾਨ ਗੁਰਮਤਿ ਸਮਾਗਮ ਚੱਲ ਰਹੇ ਹਨ, ਜਿਸ ਵਿੱਚ 9 ਤਰੀਕ ਜਿਸ ਦਿਨ ਬਾਬਾ ਜੀ ਦੀ ਆਰੰਭਤਾ ਹੋਈ ਸੀ ਚੁਪਹਿਰਾ ਸਾਹਿਬ ਤੋਂ, ਅੱਜ 10 ਤਰੀਕ ਨੂੰ ਸਵੇਰੇ ਜੋ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ, 10, 11 ਅਤੇ 12 ਤਰੀਕ ਨੂੰ ਜੋ ਰਾਤ ਨੂੰ 10 ਤਰੀਕ ਦੇ ਹੁਣ ਦੀਵਾਨ ਚੱਲ ਰਹੇ ਹਨ। 11 ਤਰੀਕ ਰਾਤ ਨੂੰ 7:30 ਵਜੇ ਤੋਂ ਲੈ ਕੇ 11 ਵਜੇ ਤੱਕ ਭਾਈ ਲਖਵਿੰਦਰ ਸਿੰਘ ਜੀ ਤੇ ਕਵੀ ਦਰਬਾਰ ਹੋਵੇਗਾ, ਜੋ ਕਿ 12 ਤਰੀਕ ਨੂੰ ਸਵੇਰੇ 10:30 ਵਜੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਏਗੀ। ਉਪਰੰਤ 11 ਵਜੇ ਤੋਂ ਲੈ ਕੇ 2 ਵਜੇ ਤੱਕ ਕੀਰਤਨ ਦਰਬਾਰ ਕਰਵਾਏ ਜਾਣਗੇ। ਉਸ ਵਿੱਚ ਮਹਾਂਪੁਰਸ਼ਾਂ ਵੱਲੋਂ ਜਿੰਨੇ ਲੁਧਿਆਣਾ ਸ਼ਹਿਰ ਦੇ ਗਿਆਨੀ ਅਮੀਰ ਸਿੰਘ ਜੀ, ਭਾਈ ਅਨੰਦ ਰਾਜ ਸਿੰਘ ਜੀ ਨਾਨਕਸਰ, ਮਾਤਾ ਵਿਪਨਪ੍ਰੀਤ ਕੌਰ ਜੀ ਪਟਨਾ ਸਾਹਿਬ, ਸਾਬਕਾ ਗਹੌਰ ਸਾਹਿਬ, ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਹਾਜ਼ਰੀਆਂ ਭਰਨੀਆਂ। ਗੁਰੂ ਘਰ ਆ ਕੇ ਗੁਰੂ ਘਰ 'ਚ ਖੁਸ਼ੀਆਂ ਪ੍ਰਾਪਤ ਕਰੋ। ਪੰਜ ਸੌਰੀ ਦਾ ਖੂਨਦਾਨ ਕੈਂਪ 10 ਤਰੀਕ ਜਿਵੇਂ ਅੱਜ ਅਤੇ ਕੱਲ੍ਹ 11 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਚੱਲੇਗਾ। ਇੱਕ ਖੂਨ ਦੀ ਬੋਤਲ ਨਾਲ ਤਿੰਨ ਜਾਨਾਂ ਜੋ ਬਚਦੀਆਂ ਹਨ। ਸਰਬਹਿਤਕਾਰੀ ਸੁਸਾਇਟੀ ਵੱਲੋਂ ਜੋ ਹਰ ਸਾਲ ਇਸ ਸਥਾਨ 'ਤੇ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਇਸ ਘਰ ਵਿੱਚ ਆ ਕੇ ਆਪ ਆਪਣੇ ਖੂਨਦਾਨ ਦੀ ਕਰੋ ਅਤੇ ਕਰੋ, ਨਾਲ ਇੱਥੇ ਆ ਕੇ ਗੁਰੂ ਘਰ ਦੇ ਵਿੱਚ ਚਾਰੇ ਦਿਨ ਹਾਜ਼ਰੀਆਂ ਭਰ ਕੇ ਗੁਰੂ ਰਸਨਾ ਗਾਇਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰ ਕਿੰਨੇ ਸਾਲ ਤੋਂ ਜਿਹੜੀ ਇਹ ਪ੍ਰਥਾ ਚੱਲਦੀ ਆ ਰਹੀ, ਜਿਹੜੀ ਇਹ ਲਗਾਤਾਰ ਹੁਣ ਇਸ ਵਾਰ 88ਵਾਂ ਜਿਹੜਾ ਸਮਾਗਮ ਕਰਾਇਆ ਜਾ ਰਿਹਾ?
ਜੀ, ਇਹ ਪਾਕਿਸਤਾਨ ਤੋਂ ਮਿੰਟਗੁਮਰੀ ਪਿੰਡ, ਜੋ ਕਿ ਅੱਜ ਵੀ ਉੱਥੇ ਵਸਨੀਕ ਹੈ, ਇਹ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ 88ਵਾਂ, 87 ਸਾਲ ਜੋ ਪਾਕਿਸਤਾਨ ਤੋਂ ਚੱਲਦੇ ਸਾਡੇ ਮਹਾਂਪੁਰਸ਼ ਬਾਬਾ ਬੂਟਾ ਸਿੰਘ ਜੀ, ਬਿਧੀ ਸਿੰਘ ਜੀ ਭਜਨਗੜ੍ਹ ਵਾਲਿਆਂ ਦੀ ਯਾਦ ਦੇ ਵਿੱਚ ਇਹ ਸਮਾਗਮ ਖੁਸ਼ੀ ਦੇ ਵਿੱਚ ਕਰਵਾਇਆ ਜਾਂਦਾ।
ਫਰਵਰੀ ਦੀ ਪਹਿਲੀ ਫੱਗਣ ਨੂੰ ਭੋਗ ਪਾਏ ਜਾਂਦੇ ਹਨ।
ਅਸੀਂ ਦੇਖਦੇ ਹਾਂ ਵੀ ਜਿਹੜੇ ਸੰਗਤ ਹੈ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਇੱਥੇ ਤੇ ਬੜੀ ਮਾਨਤਾ ਇਸ ਮੇਲੇ ਦੀ, ਜਿਹਨੂੰ ਮੇਲਾ ਹੀ ਕਹਿ ਸਕਦੇ।
ਜੀ, ਜੱਗ ਮੇਲਾ ਹੀ ਹੈ ਜੀ, ਇਹਦਾ ਜੱਗ ਮੇਲਾ ਇੱਦਾਂ।
ਜੱਗ ਮੇਲਾ।
ਅਤੇ ਜਦੋਂ ਸ਼ੁਰੂ ਤੋਂ ਬਾਬਾ ਜੀ ਦੀ ਇੱਦੀ ਕਿਰਪਾ, ਜਦੋਂ ਗੁਰੂ ਸਾਹਿਬ ਦੇ ਵਿੱਚ ਇੱਥੇ ਜਿਹੜੀ ਲੋਅ ਚੱਲਦੀ ਹੈ ਪੱਕੀ ਇੱਥੇ, ਉਹਦੇ ਵਿੱਚ ਚਲੋ ਪਰਮਾਤਮਾ ਨੇ ਹੀ ਕਰਨਾ ਦੁੱਧ ਪੁੱਤ ਦੀ ਸਭ ਦੀ ਸੇਵਾ, ਪਰ ਪਰਮਾਤਮਾ ਦੀ ਇੰਨੀ ਕਿਰਪਾ, ਕੋਈ ਵੀ ਅੱਜ ਤੱਕ ਕਿਸੇ ਵੀ ਪਰਿਵਾਰ ਨੇ ਕਿਸੇ ਵੀ ਤਰ੍ਹਾਂ ਦੀ ਬਖਸ਼ਿਸ਼ ਸੁੱਖੀ ਹੈ, ਅਗਲੇ ਸਾਲ ਉਹ ਸ਼ੁਕਰਾਨੇ ਦੀ ਹੀ ਅਰਦਾਸ। ਮੈਨੂੰ ਮੇਰੀ ਉਮਰ 30 ਸਾਲ 32 ਸਾਲ ਹੋ ਗਈ, ਜੋ ਦੇਖਦੇ ਹੋਏ ਮੇਰੇ ਫਾਦਰ ਸਾਹਿਬ ਤੋਂ ਇਹੀ ਗੱਲ ਕਿ ਜਿਨ੍ਹਾਂ ਪਰਿਵਾਰਾਂ ਨੇ ਲੋਅ ਦੇ ਉੱਤੇ ਅਰਦਾਸ ਵਾਹਿਗੁਰੂ ਦੀ ਕਿਰਪਾ ਹੋਈ ਹੈ, ਉਸ ਤੋਂ ਅਗਲੇ ਸਾਲ ਉਹ ਖੁਸ਼ੀਆਂ ਦੀ ਅਰਦਾਸ ਹੀ ਕਰਵਾਉਣ ਵਾਸਤੇ ਇਸੇ ਸਥਾਨ 'ਤੇ ਕਿ ਮੀਰਨ ਸ਼ਾਹ ਸੇਵਾ ਸੁਸਾਇਟੀ ਦੇ ਵਿੱਚ ਨਾਲ ਜੁੜਦੇ ਜੁੜਦੇ ਅੱਗੋਂ ਇਹ ਪਰਿਵਾਰ ਵੱਡਾ ਹੁੰਦਾ ਜਾਂਦਾ, ਜਿਸ ਵਿੱਚ ਕਲਕੱਤੇ ਦੇ ਸਾਡੇ ਪਰਿਵਾਰ, ਦਿੱਲੀ ਦੇ, ਲਖਨਊ, ਮਤਲਬ ਕਈ ਸ਼ਹਿਰਾਂ ਤੋਂ ਸਾਡੇ ਆਪਣੀ ਬਰਾਦਰੀ ਭਾਈਚਾਰਾ ਸਾਰੇ ਪਰਿਵਾਰਾਂ ਦੇ ਸਹਿਯੋਗ ਨਾਲ ਰਲ ਕੇ ਪੂਰੇ ਸ਼ਹਿਰ ਦੀ ਲੁਧਿਆਣੇ ਦੀ ਸੰਗਤ ਦੇ ਅਤੇ ਇਹ ਸਾਰਾ ਪ੍ਰੋਗਰਾਮ ਉਚੇਚੇ ਤੌਰ 'ਤੇ ਕਰਾਇਆ ਜਾਂਦਾ ਜੀ।
ਇਹ ਹੋਰ ਕਿੰਨੇ ਦਿਨ ਚੱਲੇਗਾ ਜੀ ਇਹ ਮੇਲਾ?
ਇਹ 3 ਦਿਨ ਹੁੰਦਾ ਜੀ, ਮਤਲਬ 9 ਤਰੀਕ ਚੁਪਹਿਰਾ ਸਾਹਿਬ ਸੀਗਾ 12 ਤੋਂ 4, 10 ਤਰੀਕ ਅੱਜ ਆਰੰਭਤਾ ਹੋਈ ਹੈ, 11 ਤਰੀਕ ਅਤੇ 12 ਤਰੀਕ 4 ਦਿਨ ਦਾ ਸਮਾਗਮ ਹੈ, ਅਜੇ 2 ਦਿਨ ਬਾਕੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।